ਵੇ ਕੰਨੀ ਤੇਰਾ ਫੋਨ ਵੱਜਦਾ।
ਸਤਿ ਸ਼੍ਰੀ ਅਕਾਲ ਜੀ ਮੈਂ ਆਇਆ ਕਬਰਸਤਾਨ ਭੂਤਾ ਮੀਡੀਆ ਤੋਂ।
ਅੱਛਾ ਜੀ।
ਤੁਸੀਂ ਭੂਤਾ ਮੀਡੀਆ ਤੋਂ ਆਏ ਭੂਤ ਤੇ ਸਾਡੇ ਵਿੱਚ ਬੈਠਾ ਤੁਸੀਂ ਕਿਹੜੇ ਭੂਤਾ ਮੀਡੀਆ ਤੋਂ ਆਏ ਜੀ?
ਇਹ ਬਜ਼ੁਰਗੋ ਕੀ ਸਿੱਖ ਮੱਤ ਦਿੰਦੇ ਇਹਨਾਂ ਨੂੰ ਤੁਸੀਂ ਬੈਠ ਕੇ
ਓਏ ਕੰਜਰਾ ਇਹ ਏਦਾਂ ਦੀ ਨਸਲ ਭੈੜੀ ਆ ਇਹ।
ਨਹੀਂ ਮੈਂ ਮਜ਼ਾਕ ਕਰਨ ਡਿਆ ਤੁਸੀਂ ਕਰੋ ਪਾਪਾ ਜੀ ਨਾਲ ਗੱਲ।
ਬਜ਼ੁਰਗੋ ਫਿਰ ਤੁਹਾਡੇ ਕੋਲ ਤੇ ਬੱਚੇ ਜਿਹੜੇ ਸਿਆਣੀਆਂ ਸਲਾਹਾਂ ਲੈਂਦੇ ਹੋਣੇ ਆ।
ਹਾਂਜੀ ਭੂਤ ਮਹਾਰਾਜ ਜੀ।
ਅੱਛਾ ਜੀ।
ਆਪਾਂ ਤੇ ਇਹਨਾਂ ਨੂੰ ਇਹੋ ਕਹਿੰਦੇ ਹੁੰਦੇ ਆ ਵੀ ਜਿਹੜੀ ਸ਼ਰਾਬ ਆ ਮਾੜੀ ਆ।
ਅੱਛਾ ਜੀ।
ਬਾਕੀ ਹੋਰ ਨਸ਼ੇ ਤੁਹਾਨੂੰ ਪਤਾ ਅੱਜ ਨਸ਼ੇ ਬੜੇ ਆ।
ਬਿਲਕੁਲ ਬਿਲਕੁਲ।
ਉਹ ਬਹੁਤ ਮਾੜੇ ਆ ਇਹਨਾਂ ਨੂੰ ਕਿਹਾ ਵੀ ਉਹ ਨਸ਼ੇ ਨਾ ਕਰੋ।
ਹਾਂਜੀ। ਅੱਛਾ ਜੀ।
ਬਾਕੀ ਚਲੋ ਇਹ ਆਖੇ ਲੱਗਣ ਤੇ ਜਾਂ ਨਾ ਲੱਗਣ ਉਹ ਇਹਨਾਂ ਦੀ ਮਰਜ਼ੀ ਆ ਆ ਨਹੀਂ ਲੱਗਦਾ ਇਹ ਬੜਾ ਹਰਾਮੀ।
ਹਾਂ ਬਿਲਕੁਲ ਬਿਲਕੁਲ ਬਿਲਕੁਲ। ਅੱਛਾ ਅ, ਤੁਸੀਂ ਕੀ ਕਹਿਣਾ ਚਾਹੁੰਦੇ ਜੇ ਫਿਰ ਇਹ ਬਜ਼ੁਰਗਾਂ ਦੀਆਂ ਸਲਾਹਾਂ ਲੈਂਦੇ ਜੇ ਤੁਸੀਂ ਰਹਿਵਾਂ ਲੈਂਦੇ ਜੇ ਕੀ ਸਿੱਖਿਆ ਫਿਰ ਬਜ਼ੁਰਗਾਂ ਤੋਂ ਤੁਸੀਂ?
ਸਿੱਖਣਾ ਸੁਖਣਾ ਕਾਹਦਾ ਵਾ ਜੀ ਇਹਨਾਂ ਕੋ ਡਰਦਾ ਇਹ ਵੀ ਇੱਥੇ ਬੈਠਾ ਤੇ ਅਸੀਂ ਵੀ ਇੱਥੇ ਬੈਠੇ ਆ।
ਇਹ ਕਾਹਤੋਂ ਬੈਠਾ ਜੀ ਡਰਦਾ?
ਜਨਾਨੀ ਦੇ ਥੱਲੇ ਇਹ ਵੀ ਲੱਗਾ ਤੇ ਅਸੀਂ ਵੀ ਉਦੋਂ ਦੇ ਲੱਗੇ ਆ ਕਿ ਜਦੋਂ ਦੇ ਅਸੀਂ ਵਿਆਹੇ ਆ।
ਬਜ਼ੁਰਗੋ ਕੀ ਕਹਿਣ ਡਿਆ ਫਿਰ ਇਹ?
ਓਏ ਐਵੇਂ ਕੰਜਰ ਵਾ ਇਹ ਇਹਦੇ ਕੰਮ ਹੀ ਏਦਾਂ ਦੇ ਨੇ ਇਹੋ ਜਿਹੀਆਂ ਗੱਲਾਂ ਮਾਰਦਾ ਹੁੰਦਾ ਵਾ।
ਫਿਰ ਤੁਸੀਂ ਨਹੀਂ ਲੱਗੇ ਥੱਲੇ?
ਉਹ ਨਾ ਨਾ ਕੌਣ ਕਹਿੰਦਾ ਵਾ ਬਾਗੋ ਬੁੱਢੀ ਤੇਰੇ ਲੱਗਾ।
ਉਹ ਆਂਟੀ ਵਾਜਾਂ ਮਾਰਦੀ ਆ।
ਉਹ ਕਿੱਥੇ ਆ ਓਏ ਕਿੱਥੇ ਆ?